ਕੀ ਹਰ ਬਾਲਮਿਕੀ ਅੱਜ ਦੋ ਮੀਟਿੰਗ ਸੰਸਮਾਜ ਦੇ ਅਕਸ਼ਰ ਦੇ ਵਿੱਚ ਸੰਤ ਮਲਕੀਨਾ ਜੀ ਮਾਰੇ ਨੇ ਕੀਤੀ ਹੈ ਯੂਕੇਸੀ ਇਲੈਕਸ਼ਨ ਤੇ ਨਿਗਾਹ ਦਿੱਤਾ ਸ਼ਾਂਤ ਮੀਟਿੰਗ ਦੇ ਨਾਲ ਲੇਕਿਨ ਉਥੇ ਦਾ ਰੂਸ ਹੈ ਕਿ ਉਥੇ ਬੜੀ ਬੇਅਦਬੀ ਹੋ ਰਹੀ ਹੈ ਉਹਦਾ ਰੀਜਨ ਇਹ ਹੀ ਹੈ ਕਿ ਦਲਤਾਂ ਦਾ ਤੀਰਥ ਜਿੱਥੇ ਲਾਪਰੋਈ ਦਾ ਸੱਟਾ ਪੂਰਾ ਯੋਰਾ ਤੇ ਹੈ ਅਸੀਂ ਦੋ ਤਿੰਨ ਸਾਲਾਂ ਤੋਂ ਡਿਮਾਂਡ ਕਰਦੇ ਪਏ ਆ ਨਿਸ਼ਾਨਦੇਹੀ ਹੋਵੇ ਨੋ ਨਿਸ਼ਾਨਦੇਹੀ ਉਸਦੀ ਮर्यादा ਨੂੰ ਕਾਇਮ ਰੱਖਿਆ ਜਾਵੇ ਨੂੰ ਮर्याਦਾ ਇੱਥੇ ਤੱਕ ਕਿ ਉੱਥੇ ਪ੍ਰਕਰਮਾਂ ਵਿੱਚ ਦੋ ਨਵੇਂ ਕਬਜ਼ੇ ਜੀਐਮ ਨੇ ਪੈਸੇ ਲੈ ਕੇ ਕਰਵਾ ਦਿੱਤੇ ਇੱਥੇ ਤਾਈ ਕਿ ਪ੍ਰਕਰਮਾਂ ਵਿੱਚ ਬਿਊਟੀ ਪਾਰਲ ਦੀ ਇੱਕ ਦੁਕਾਨ ਖੁੱਲ ਗਈ ਮਲਾਜ਼ਮ ਸਪਾਈ ਸੇਵਕ ਹੈਗੇ ਨੇ 35 ਉਹਨਾਂ ਦੀ ਤਨਖਾਹਾਂ ਨਹੀਂ ਮਿਲਦੀਆਂ ਪਈਆਂ ਸਕਿਉਰਿਟੀ ਗਾਰਡ ਨੇ 40 ਉਹਨਾਂ ਦੇ ਤਨਖਾਹਾਂ ਨਹੀਂ ਮਿਲਦੀਆਂ ਪਈਆਂ ਉਹਦੇ ਨਾਲ ਨਾਲ ਜੋ ਨਜਾਇਜ਼ ਉੱਤੇ ਕਬਜ਼ੇ ਹੋ ਰਹੇ ਹਨ ਕੋਈ ਵੀ ਪ੍ਰਵਾਹ ਨਹੀਂ ਕਰਦਾ ਬਾਥਰੂਮਾਂ ਦੀ ਹਾਲਤ ਇਹੋ ਜਿਹੀ ਮਾੜੀ ਹੈ ਕੋਈ ਜਾ ਨਹੀਂ ਸਕਦਾ ਇੱਕ ਲੇਡੀਜ਼ ਪਾਉਣਾ ਹੈ ਜਿਹਦੀ ਇੰਨੀ ਦੁਰਦਸ਼ਾ ਹੈ ਸਾਨੂੰ ਕਹਿੰਦੇ ਹਨ ਵੀ ਸ਼ਰਮ ਆਉਂਦੀ ਹੈ ਕਾਫੀ ਦਿਨ ਤੋਂ ਰੋਲਾ ਪਾਉਂਦੇ ਹਾਂ ਲੇਕਿਨ ਰੋਲਾ ਪਾਉਂਦੇ ਬਾਪਜੂ ਦ ਵੀ ਡੀਸੀ ਸਾਹਿਬ ਪ੍ਰਸ਼ਾਸਨ ਪ੍ਰਵਾਹ ਨਹੀਂ ਕਰਦਾ ਉਸੀ ਵਜ੍ਹਾ ਕਰਕੇ ਕੀਤੀ ਨੂੰ ਇੱਕ ਪ੍ਰਦਰਸ਼ਨ ਅਸੀਂ ਰੱਖਿਆ ਰੋਸ ਪ੍ਰਦਰਸ਼ਨ ਜੋ ਭੰਡਾਰੀ ਪੁਲ ਦੇ ਉੱਤੇ ਹੋਏਗਾ ਉਹਦੇ ਵਿੱਚ ਆਵਾਜੇ ਵੀ ਬੰਦ ਹੋਵੇਗੀ ਉਤੇ ਰੋਸ਼ ਵੀ ਕਰਾਂਗੇ ਜਿਹਦੇ ਨਾਲ ਪ੍ਰਸ਼ਾਸਨੁੱਤੇ ਪਈ ਦੀ ਨੀਂਦ ਨੂੰ ਜਗਾਇਆ ਜਾਵੇਗਾ ਲੇਕਿਨ ਦਲਤਾਂ ਦਾ ਤੀਰਥ ਦਲਤਾਂ ਦੇ ਵਿੱਚ ਇਨੀ ਜਿੰਦ ਜਾਨ ਹੈ ਉਹ ਆਪਣਾ ਰੋਸ ਪ੍ਰਦਰਸ਼ਨ ਕਰ ਸਕਦੇ ਹਨ ਲੇਕਿਨ ਉਸ ਦਿਨ ਸਫਾਈ ਮਜ਼ਦੂਰ ਯੂਨੀਅਨ ਜਿੰਨੀ ਅਭੀ ਧਾਰਮਿਕ ਸੰਸਥਾਵਾਂ ਭਗਵਾਨ ਬਾਲਮੀਕਾ ਜੀ ਤੁਨਾ ਸਭ ਟਰਸਟ ਸੰਸਮਾਦੀ ਅਧਿਕਾਰੀ ਵਿੱਚ ਹੀ ਉੱਥੇ ਕੋਈ ਨਿਰਣਾ ਵੀ ਲਵੇਗਾ ਸੰਸਮਾਜ ਕੋਈ ਐਲਾਨ ਵੀ ਕਰੇਗਾ ਕਿ ਇਹੋ ਜੀ ਨਕਮੀ ਸਰਕਾਰ ਇਹੋ ਜਿਆ ਨਕਮੇ ਪ੍ਰਸ਼ਾਸਨ ਦੇ ਖਿਲਾਫ ਕੋਈ ਨਿਰਣਾ ਵੀ ਲਿਆ ਜਾਵੇਗਾ ਸਾਡੀ ਤੇਹੀ ਬੇਨਤੀ ਹੈ ਸਾਰਿਆਂ ਨੂੰ ਕਿ ਉਧਰ ਹੋਮਵਾਰ ਕੇ ਭੰਡਾਰੀ ਪੁੱਤੇ 10 ਵਜੇ ਪਹੁੰਚੋ ਸਾਰਾ ਸਮਾਜ ਵੀ ਇਕੱਠਾ ਹੋਈਗਾ ਪੰਜਾਬ ਤੋਂ ਲੋਕ ਵੀ ਆਉਣਗੇ ਸ਼ਹਿਰਦਾਰ ਵੀ ਇਕੱਠਾ ਹੋਣਗੇ ਸਪਾਹੀ ਸੇਵਕ ਵੀ ਆਉਣਗੇ ਜਿਹਦੇ ਨਾਲ ਦਲਤਾਂ ਦੇ ਤੀਰਥ ਦੀ ਮर्यादा ਕਾਇਮ ਰੱਖਣ ਦੇ ਵਾਸਤੇ ਹਰ ਕੁਰਬਾਨੀ ਕਰਨ ਵਾਸਤੇ ਹਰ ਕੋਈ ਤਿਆਰ ਹੈ ਬਗਾ ਧੰਨਵਾਦ ਜੈ ਵਾਲਮੀਕੀ ਹਰ ਹਰ ਵਾਲਮੀਕੀ ਪਰ ਬਾਦ ਵਿੱਚ ਇਹ ਪ੍ਰਸ਼ਾਸਨ ਸੁਣਵਾਈ ਨਹੀਂ ਕਰਦਾ ਪਰ ਵਾਸੀ ਪ੍ਰਸ਼ਾਸਨ ਲਾਪਰਵਾਹੀ ਕਰਦਾ ਪਿਆ ਲਾਪਰਵਾਹੀ ਦਾ ਸਿੱਟਾ ਹੀ ਹੈ ਜੀ 21 ਤਰੀਕ ਪਹਿਲੇ ਤਾਂ ਸਾਰੀ ਸੰਗਤ ਨੂੰ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੋ ਅੱਜ ਦੀ ਮੀਟਿੰਗ ਦਾ ਆਗਾਜ਼ ਕੀ ਹੋਇਆ ਹੈ ਜੋ ਗੱਦੀ ਨਸ਼ੀਨ ਸਤਗੁਰ ਮਲਕੀਤ ਨਾਥ ਜੀ ਦੀ ਰਹਿਨਮਾਈ ਹੇਠ ਅਸੀਂ ਦੱਸਣਾ ਚਾਹੁੰਦੇ ਆ ਕਿ ਦੇਖੋ ਜਦੋਂ ਦੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਆ ਮਹਾਰਾਜ ਜੀ ਨੇ ਉਹਨਾਂ ਦਾ ਸਮਰਥਨ ਦੇ ਕੇ ਕਿ ਅੱਜ ਮਹਾਰਾਜ ਜੀ ਨੂੰ ਹੀ ਇੱਧਰ ਰੋਡਾਂ ਦੇ ਉੱਤੇ ਉਤਰਨਾ ਪਿਆ ਪੈ ਰਿਹਾ ਉਹਨਾਂ ਨੂੰ ਹਰ ਦੁੱਖ ਕਸ਼ਟ ਝੱਲਣਾ ਪੈ ਰਿਹਾ ਉਹਦੀ ਰੀਜਨ ਵਰ ਬਜਾ ਇਹੋ ਹੀ ਹੈ ਕੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਪੰਜਾਬ ਦੇ ਵਿੱਚ ਬਣੀ ਸੀ ਉਹਨਾਂ ਨੂੰ ਵੱਧ ਚੜ ਕੇ ਮਹਾਰਾਜ ਜੀ ਵੱਲੋਂ ਸਮਰਥਨ ਦਿੱਤਾ ਗਿਆ ਪਿੰਡਾਂ ਕਸਬਿਆਂ ਤੋਂ ਸ਼ਹਿਰਾਂ 'ਚੋਂ ਵੋਟਾਂ ਪੁਆਈਆਂ ਗਈਆਂ ਜੋ ਕਿ ਮੌਜੂਦਾ ਸਰਕਾਰ ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਚੱਲ ਰਹੀ ਹੈ ਔਰ ਇਹਨਾਂ ਨੇ ਸਰਕਾਰ ਬੰਦਿਆ ਹੀ ਅੱਖਾਂ ਬਦਲ ਲੀਆਂ ਸਾਡੇ ਸਹਿਬ ਪਾਤਸ਼ਾਹ ਸਤਗੁਰ ਮਲਕੀਤ ਨਾਥ ਮਹਾਰਾਜ ਜੀ ਅੱਜ ਉਹਨਾਂ ਨੂੰ ਕਹਿੰਦੇ ਨੇ ਕਿ ਜਿਹੜੀਆਂ ਤੁਸੀਂ ਸਾਡੇ ਨਾਲ ਵਾਅਦੇ ਜਿਹੜੇ ਕੀਤੇ ਸੀ ਉਹਨਾਂ ਨੂੰ ਪੂਰਾ ਕਰੋ ਉਹਨਾਂ ਪੂਰਾ ਉਹਨਾਂ ਨੂੰ ਪੂਰਾ ਕਰਨ ਦੀ ਬਜਾਏ ਅੱਜ ਸਾਨੂੰ ਝੂਠੇ ਅਸ਼ਵਾਸ਼ਣ ਦਿੱਤੇ ਜਾਂਦੇ ਨੇ ਕਿ ਤੁਹਾਡਾ ਸ਼ਰਾਈਨ ਬੋਰਡ ਭੰਗ ਜਿਹੜਾ ਅਸੀਂ ਕਰਾਂਗੇ ਉਹ ਨਾਲ ਦੀ ਨਾਲ ਹੀ ਜਿਹੜਾ ਸਫਾਈ ਦਾ ਉਥੇ ਦੇਖ ਰਹੇਗਾ ਸੀ ਪੂਰੇ ਪੱਕੇ ਤੌਰ ਤੇ ਉਹਦਾ ਕੰਮ ਕਰਾਂਗੇ ਕਿ ਦੇਖੋ ਅੱਜ ਤੁਸੀਂ ਪਵਨ ਵਾਲਮੀਕੀ ਦੀ ਤੀਰਤ ਦੀ ਮਰਿਆਦਾ ਹੋਣ ਨੂੰ ਖਤਰਾ ਹੋ ਰਿਹਾ ਹੈ ਉਥੇ ਮਰਿਆਦਾ ਭੰਗ ਹੋ ਰਹੀ ਹੈ ਜਿਸ ਤਰ੍ਹਾਂ ਕਿ ਸਾਡੇ ਸਤਿਕਾਰਯੋਗ ਸੀਐਮ ਆਪਣੇ ਭਗਵੰਤ ਮਾਨ ਜੀ ਨੇ ਮਹਾਰਾਜ ਜੀ ਨੂੰ ਆਸ਼ਵਾਸ਼ਣ ਦਵਾਇਆ ਸੀ ਕਿ ਸਕਾਰ ਬੰਦਿਆ ਸਾਰੇ ਅਸੀਂ ਤੁਹਾਡਾ ਸ਼ਰਾਈਨ ਬੋਟ ਜਿਹੜਾ ਭੰਗ ਕਰਾਂਗੇ ਉਹ ਅੱਜ ਤੱਕ ਨਹੀਂ ਕੀਤਾ ਕਿ ਆਣ ਵਾਲਾ ਟਾਈਮ ਅਸੀਂ ਦੱਸਣਾ ਚਾਹੁੰਦੇ ਆ ਸਰਕਾਰ ਨੂੰ ਪ੍ਰਸ਼ਾਸਨ ਨੂੰ ਕਿ ਆਣ ਵਾਲਾ ਟਾਈਮ ਜਿਹੜਾ ਮਹਾਰਾਜ ਜੀ ਵੱਲੋਂ ਇੱਕ ਹਫ਼ਤੇ ਦਾ ਟਾਈਮ ਪਹਿਲਾਂ ਦਿੱਤਾ ਗਿਆ ਸੀ 21 ਤਰੀਕ ਦਾ ਜਿਹੜਾ ਧਰਨੇ ਦੀ ਆਲੋਚਨਾ ਧਰਨੇ ਦੀ ਅਗਵਾਈ ਮਹਾਰਾਜ ਜੀ ਦੀ ਹਜੂਰੀ ਦੇ ਵਿੱਚ ਜੋ 21 ਤਰੀਕ ਨਿਰਣਾ ਲਿੱਤਾ ਗਿਆ ਸੀ ਅੱਜ ਤੱਕ ਕਿਸੇ ਪ੍ਰਸ਼ਾਸਨ ਨੇ ਸੀਐਮ ਨੇ ਕੋਈ ਡਿਪਟੀ ਮੰਤਰੀ ਨੇ ਕਿਸੇ ਨੇ ਵੀ ਮਹਾਰਾਜ ਜੀ ਨਾਲ ਕੋਲ ਕਨੈਕਟ ਨਹੀਂ ਕੀਤੀ ਗਈ ਕਿ ਮਹਾਰਾਜ ਜੀ ਜੇ ਤੁਸੀਂ 21 ਤਰੀਕ ਦਾ ਧਰਨਾ ਕੀਤਾ ਇਹਦੀ ਸਾਨੂੰ ਵਜ੍ਹਾ ਦੱਸੋ ਅਸੀਂ ਹੱਲ ਕਰਦੇ ਆ ਕੋਈ ਹੱਲ ਨਹੀਂ ਨਿਕਲਿਆ ਨਾ ਹੀ ਕਿਸੇ ਦਾ ਫੋਨ ਔਰ ਨਾ ਹੀ ਕਿਸੇ ਦਾ ਮੈਸੇਜ ਆਇਆ ਹੈ ਹੁਣ ਅਸੀਂ ਦੱਸਣਾ ਚਾਹੁੰਦੇ ਆ ਕਿ 21 ਤਰੀਕ ਨੂੰ ਜੋ ਵੀ ਪ੍ਰਸ਼ਾਸਨ ਔਰ ਪੰਜਾਬ ਸੀਐਮ ਨੂੰ ਦੱਸਣਾ ਚਾਹੁੰਦੇ ਆ 21 ਤਰੀਕ ਨੂੰ ਵੱਧ ਚੜ ਕੇ ਭੰਡਾਰੀ ਬੁੱਲ ਤੇ ਜਾਮ ਲਗਾਵਾਂਗੇ ਚੱਕਾ ਜਾਮ ਕਰਾਂਗੇ ਭੋਖੜਦਾਲ ਰੱਖਾਂਗੇ ਔਰ ਨਾਲ ਦੀ ਨਾਲ ਹੀ ਦੋ ਚਾਰ ਸੰਤ ਜਿਹੜੇ ਮਰਨ ਵਰਤਨ ਦੇ ਬੈਤਣਗੇ ਜੈ ਵਾਲਮੀਕੀ ਹਰ ਹਰ ਵਾਲਮੀਕੀ ਵਿਰੋਧਕ ਬਾਰ ਬੇਟਾ ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਜਿਹੜੇ ਇਹ بار-बार ਸਾਨੂੰ ਮੀਟਿੰਗਾਂ ਕਰਨੀਆਂ ਪੈਂਦੀਆਂ ਪਿੱਛੇ ਵੀ ਅਸੀਂ ਪੁਲਜਾਮ ਕੀਤਾ ਸਾਰਾ ਕੁਝ ਕੀਤਾ ਪਰ ਸਰਕਾਰ ਦੀ ਸਿਰ ਤੇ ਜੂ ਨਹੀਂ ਡਟਕਦੀ ਸਾਡਾ ਇੱਕ ਮਸਲਾ ਸ਼ਾਇਦ ਇਹਨਾਂ ਨੇ ਨਹੀਂ ਬੋਲਿਆ ਜਿਹੜਾ ਔਰਸੋ ਇਹਨਾਂ ਨੇ ਰੋਸਟਰ ਜਿਹੜਾ ਲਾਗੂ ਕੀਤਾ ਰੋਸਟਰ ਦੇ ਬਾਰੇ ਅਸੀਂ ਇਹਨਾਂ ਨੂੰ ਪੰਜਾਬ ਸਰਕਾਰ ਨੂੰ ਇਹ ਕਹਿੰਦੇ ਆ ਵੀ ਇਹ ਰੋਸਟਰ ਖਤਮ ਹੋਣਾ ਚਾਹੀਦਾ ਜਾਂ ਇਹਦਾ ਵੱਖਰਾ ਕਾਨੂੰਨ ਹੋਣਾ ਚਾਹੀਦਾ ਜਿਹੜਾ ਮੁਲਾਜ਼ਮਾਂ ਦੇ ਪ੍ਰਤੀ ਭਰਤੀ ਦੇ ਪ੍ਰਤੀ ਸਾਡਾ ਸਵਰਥਨ ਨਿਵੇਸ਼ਾ ਹੀ ਤੁਹਰਾ ਸਾਹਿਬ ਟਰਸਟ ਨਾਲ ਰਿਹਾ ਤੇ ਅੱਜ ਵੀ ਤੁਹਰਾ ਸਾਹਿਬ ਟਰਸਟ ਦੇ ਨਾਲ ਹੀ ਅਸੀਂ ਧੰਨਵਾਦ ਜਿਹੜਾ ਕੱਲ ਦੀ 21 ਤਰੀਕ ਤੇ ਅਸੀਂ ਤੇ ਆਲਰੇਡੀ ਨੋਟਿਸ ਦਿੱਤਾ ਦਾ ਕਾਰਪੇਸ਼ਨ ਬੰਦ ਕਰਨ ਨੂੰ ਕੱਲ ਅਸੀਂ ਦਿੱਤਾ ਅਜੇ ਉਹ ਸਾਡਾ 21 ਤਰੀਕ ਦਾ ਚੱਲਣਾ 21 ਤਰੀਕ ਤੇ ਵੈਸੇ ਬੰਦ ਕਰ ਛੱਡਣਾ ਸੀ ਤੇ ਸਾਡਾ ਸਮਰਥਨ ਸਾਰਾ ਇਹਨਾਂ ਦੇ ਨਾਲ ਹੀ ਹੈ ਹਾਂਜੀ ਜੈ ਵਾਲਮੀ ਕੀ ਹਰ ਹਰ ਵਾਲਮੀ ਕੀ ਪਾਵਨ ਵਾਲਮੀ ਧਿਰ ਤੇ ਉੱਤੇ ਜਿਹੜੀ ਪਰਸੋ ਚੌਰ ਮੀਟਿੰਗ ਹੋਈ ਉਹਦੇ ਵਿੱਚ ਨਿਰਣਾ ਜਿਹੜਾ 21 ਤਰੀਕ ਦਾ ਲਿਆ ਗਿਆ ਸੀ ਅੱਜ ਵੀ ਉਹ ਫੈਸਲਾ ਜਿਹੜਾ ਉਹ ਪੂਰਾ ਕੀਤਾ ਗਿਆ ਵਾ ਕਿ 21 ਤਰੀਕ ਨੂੰ ਜਿਹੜਾ ਉਹ ਭੰਡਾਰੀ ਪੁਲ ਦੇ ਉੱਤੇ ਸਭੂ ਸਾਧ ਸੰਗਤ ਨੂੰ ਔਰ ਜਸੇਬੰਦੀਆਂ ਨੂੰ ਬੇਨਤੀ ਕਰਦੇ ਆ ਕਿ ਜਸਿਆਂ ਸਮੇਤ ਪਹੁੰਚੋ ਤੇ ਜਹਾਵਾਲਮੀ ਕੀ ਹਰ ਹਰ ਵਾ